ਹਾਂਜੀ, ਇੱਥੇ ਸਰਚ ਬਾਰ 'ਚ ਐਗਰੀ ਮਸ਼ੀਨਰੀ ਲਿਖ ਕੇ ਤੁਸੀਂ ਇੱਥੇ ਓਕੇ ਕਰਨਾ ਵਾ। ਇੱਥੇ ਅਫੀਸ਼ੀਅਲ ਸਾਈਟ ਹੀ ਇਹਦੀ ਜਿਹੜੀ ਓਪਨ ਹੋ ਜਾਵੇਗੀ, ਇਸ ਦੇ ਉੱਪਰ ਓਕੇ ਕਰ ਦੇਣਾ ਵਾ। ਹੁਣ ਇਸ ਦੇ ਵਿੱਚ ਆ ਰਹੀ ਆਪਸ਼ਨ ਵੇਖੋਗੇ, ਮੁਫਤ ਕਣਕ ਬੀਜ ਲੈਣ ਲਈ ਅਪਲਾਈ ਕਰੋ, ਇਹ ਵਾਲੀ ਆ ਰਹੀ ਆ। ਇਸ ਦੇ ਉੱਪਰ ਇੱਥੇ ਤੁਸੀਂ ਓਕੇ ਕਰ ਦੇਣਾ ਵਾ। ਓਕੇ ਕਰਨ ਤੋਂ ਬਾਅਦ ਇੱਥੇ ਆਪਣਾ ਆਧਾਰ ਕਾਰਡ ਦਾ ਨੰਬਰ ਭਰ ਦੇਣਾ ਵਾ। ਜਿਹੜਾ ਵੀ ਆਧਾਰ ਕਾਰਡ ਤੁਹਾਡਾ ਨੰਬਰ ਆ ਬਾਰਾਂ ਅੱਖਰਾਂ ਵਾਲਾ, ਇਸ ਦੇ ਵਿੱਚ ਭਰ ਦੇਣਾ ਵਾ। ਇੱਥੇ ਹੁਣ ਤੁਹਾਡਾ ਮੋਬਾਈਲ ਨੰਬਰ ਵੀ ਸ਼ੋਅ ਕਰ ਜਾਵੇਗਾ, ਜਿਹੜਾ ਕਿ ਤੁਹਾਡੇ ਆਈਡੀ ਦੇ ਨਾਲ ਲਿੰਕ ਆ, ਤੇ O T P ਇੱਥੇ ਭਰ ਕੇ ਵੈਰੀਫਾਈ O T P ਵਾਲੇ ਦੇ ਉੱਪਰ ਓਕੇ ਕਰ ਦੇਣਾ। ਹੁਣ ਇੱਥੇ ਤੁਸੀਂ ਦੇਖੋਗੇ ਆ ਰਿਹਾ ਵਾ ਹੜ੍ਹ ਪ੍ਰਭਾਵਿਤ ਏਰੀਏ। ਜੇ ਤੁਹਾਡੇ ਪਾਣੀ ਨਾਲ ਝੋਨਾ ਖਰਾਬ ਹੋਇਆ, ਫਿਰ ਹੜ੍ਹ ਪ੍ਰਭਾਵਿਤ ਕਰ ਲੈਣਾ ਵਾ। ਜੇ ਤੁਸੀਂ ਵੈਸੇ ਆਪਣੇ ਕਣਕ ਦੇ ਬੀਜ ਦੇ ਉੱਪਰ ਪੰਜਾਹ ਪਰਸੈਂਟ ਸਬਸਿਡੀ ਲੈਣੀ ਹੈ ਤੇ ਤੇ ਹੜ੍ਹ ਰਹਿਤ ਜਿਹੜਾ ਵਾ ਇੱਥੇ ਕਰ ਲੈਣਾ ਵਾ। ਤੇ ਇੱਥੇ ਕਣਕ ਦੀ ਕਾਸ਼ਤ ਕਿੰਨੇ ਏਕੜ ਹੈ, ਇੱਥੇ ਢਾਈ ਏਕੜ ਦੀ ਕਰ ਲੈਣੀ ਹੈ ਤੁਸੀਂ। ਜੇ ਹੜ੍ਹ ਪ੍ਰਭਾਵਿਤ ਪੰਜ, ਇੱਥੇ ਕਿੰਨੇ, ਜਿਸ ਤਰ੍ਹਾਂ ਢਾਈ ਏਕੜ ਹੈ, ਢਾਈ ਏਕੜ ਵਾਸਤੇ ਤਿੰਨ ਬੈਗ ਸਿਲੈਕਟ ਕਰ ਲੈਣੇ ਆ। ਤੇ ਕਣਕ ਵਾਲਾ ਜ਼ਿਲ੍ਹਾ, ਜਿਹੜਾ ਵੀ ਤੁਹਾਡਾ ਜ਼ਿਲ੍ਹਾ ਵਾ, ਉਸ ਤੋਂ ਬਾਅਦ ਕਣਕ ਕਾਸ਼ਤ ਵਾਲਾ ਤਹਿਸੀਲ ਤੇ ਕਣਕ ਕਾਸ਼ਤ ਵਾਲਾ block block select block select ਕਰਨ ਤੋਂ ਬਾਅਦ ਇੱਥੇ ਆਏਗਾ ਕਾਸ਼ਤ, ਕਣਕ ਦੀ ਕਾਸ਼ਤ ਵਾਲਾ ਪਿੰਡ। ਇਸ ਦੇ ਵਿੱਚੋਂ ਤੁਸੀਂ ਉਹੀ ਪਿੰਡ ਸਿਲੈਕਟ ਕਰਨਾ ਜਿੱਥੇ ਤੁਹਾਡੀ ਫਸਲ ਆ, ਜਿਹੜਾ ਰਕਬਾ ਵਾ, ਤੇ ਫਿਰ ਐਡ ਲੈਂਡ ਰਿਕਾਰਡ ਕਰਕੇ ਤੇ ਸਬਮਿਟ ਕਰ ਦਿਓ, ਤੇ ਇੱਥੇ ਨਾਲ ਹੀ ਤੁਹਾਡੇ ਫਾਰਮ ਓਪਨ ਹੋ ਜਾਵੇਗਾ। ਉਹ ਵਾਲਾ ਫਾਰਮ ਨੂੰ ਡਾਊਨਲੋਡ ਕਰਕੇ ਕਢਵਾ ਕੇ ਉਸ ਦੇ ਉੱਪਰ, ਜੇ ਤੇ ਤੁਸੀਂ ਆਪਣਾ ਹੜ੍ਹ ਪ੍ਰਭਾਵਿਤ ਏਰੀਆ ਵਾਲੇ ਜੇ, ਫਿਰ ਤੁਸੀਂ ਪਟਵਾਰੀ ਦੁਆਰਾ ਤਸਦੀਕ ਕਰਾਉਣਾ ਵਾ, ਤੇ ਜੇ ਸਬਸਿਡੀ ਵਾਸਤੇ ਲਿਆ ਵਾ ਤੁਸੀਂ ਵੀ, ਤੇ ਸਬਸਿਡੀ ਵਾਸਤੇ ਜਿਹੜਾ ਵਾ ਉਹਦੇ ਵਾਸਤੇ ਤੁਸੀਂ ਆਪਣੇ ਪਿੰਡ ਦੇ ਲੰਬੜਦਾਰ ਜਾਂ ਸਰਪੰਚ ਦੇ ਰਾਹੀਂ ਤਸਦੀਕ ਕਰਵਾ ਕੇ ਤੇ ਆਪਣਾ ਬੀਜ ਜਿਹੜਾ ਵਾ ਉਹ ਆਪਣੇ ਨੇੜੇ ਦੇ ਖੇਤੀਬਾੜੀ ਦਫ਼ਤਰ 'ਚੋਂ ਲੈ ਸਕਦੇ ਹੋ।